ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act nineteen news T V ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਸ਼ਹਿਰ ਦੇ ਵਿੱਚ ਕੌਣ, ਕਿਉਂ ਅਤੇ ਕਿੰਨਵਾਂ ਖੂਨਦਾਨ ਕੈਂਪ ਲਗਾ ਰਿਹਾ ਹੈ ਅਤੇ ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ ਨੇ ਕੀ ਅਪੀਲ ਕੀਤੀ, ਖੁਦ ਵੇਖੋ ਇਹ ਰਿਪੋਰਟ।
ਨਰੇਸ਼ ਪੰਡਤ, ਸਾਬਕਾ ਪੰਜਾਬ ਪ੍ਰਧਾਨ, ਬਜਰੰਗ ਦਲ।
ਜੀ, ਔਰ ਅੱਜ ਤੁਸੀਂ ਇੱਥੇ ਆਏ ਹੋ ਭਾਰੀ ਇਕੱਠ ਨਾਲ, ਕੀ ਕਹਿਣਾ ਚਾਹੁੰਦੇ ਹੋ?
ਤੁਹਾਡੇ ਚੈਨਲ act ਉੱਨੀ ਦੇ ਮਾਧਿਅਮ ਰਾਹੀਂ ਮੈਂ ਇਹ ਸੂਚਨਾ ਦੇਣਾ ਚਾਹਾਂਗਾ ਵੀ ਇੱਕ ਕੈਂਪ ਬਜਰੰਗ ਦਲ ਤੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਸੋਲਾਂ ਨਵੰਬਰ ਦਿਨ ਐਤਵਾਰ ਨੂੰ ਸ਼੍ਰੀ ਸਨਾਤਨ ਧਰਮ ਸਭਾ ਵਿਖੇ ਲਗਾਇਆ ਜਾ ਰਿਹਾ ਹੈ ਔਰ ਇਹ ਕੈਂਪ ਦੇਸ਼ ਦੇ ਸ਼ਹੀਦਾਂ ਨੂੰ ਸਮਰਪਿਤ ਆ। ਉਹ ਸ਼ਹੀਦ ਜਿਨ੍ਹਾਂ ਨੇ ਆਪਣੀ ਜਾਨਾਂ ਬਗੈਰ ਕਿਸੇ ਸਵਾਰਥ ਤੋਂ ਸਾਡੇ ਮੁਲਕ ਪਰ ਵਾਰੀਆਂ, ਸਾਡੇ ਪਰ ਵਾਰੀਆਂ, ਜਿਨ੍ਹਾਂ ਕਰਕੇ ਅਸੀਂ ਅੱਜ ਸੁੱਖ ਦਾ ਸਾਹ ਲੈ ਰਹੇ ਹਾਂ, ਸਾਡੇ ਬੱਚੇ ਚੈਨ ਦੀ ਜ਼ਿੰਦਗੀ ਜੀ ਰਹੇ ਆ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਇਹ ਪ੍ਰਾਰਥਨਾ ਕਰਾਂਗਾ, ਬੇਨਤੀ ਕਰਾਂਗਾ, ਇਸ ਪੁੰਨ ਦੇ ਕੰਮ 'ਚ ਹਿੱਸਾ ਲਓ, ਇਸ ਇਸ ਪੁੰਨ ਦੇ ਕੰਮ ਦਾ ਹਿੱਸਾ ਬਣੋ ਤੇ ਸੋਲਾਂ ਨਵੰਬਰ ਦਿਨ ਐਤਵਾਰ ਨੂੰ ਹੁੰਮ ਹੁਮਾ ਕੇ ਸ੍ਰੀ ਸਨਾਤਨ ਧਰਮ ਸਭਾ ਪਹੁੰਚੋ ਤੇ ਖੂਨਦਾਨ ਕਰੋ ਤਾਂ ਕਿ ਤੁਹਾਡੇ ਕੀਮਤੀ ਖੂਨ ਨਾਲ ਕੀਮਤੀ ਜਾਨਾਂ ਬਚਾਈਆਂ ਜਾ ਸਕਣ ਔਰ ਇਸ ਤੁਸੀਂ ਵੀ ਇਸ ਪੁੰਨ ਦੇ ਕੰਮ ਦਾ ਹਿੱਸਾ ਬਣ ਸਕੋ।
ਔਰ ਇਹ ਕਿੰਨਵਾਂ ਹੈ?
ਇਹ ਤੀਸਰਾ ਕੈਂਪ ਹੈ ਜੀ।
ਤੇ ਸਾਰੀ ਟੀਮ ਨੂੰ ਔਰ ਸਾਰੇ ਹੀ ਹੁੰਮ ਹੁਮਾ ਕੇ ਇਸ ਕੈਂਪ ਦੇ ਵਿੱਚ ਆਪਣਾ ਜਿਹੜੇ ਜਿਹੜੇ ਲੋਕ ਖੂਨਦਾਨ ਦੇਣ ਦੇ ਕਾਬਲ ਹੈ, ਉਹ ਜ਼ਰੂਰ ਖੂਨਦਾਨ ਕਰਨ ਔਰ ਜੇ ਖੂਨਦਾਨ ਜਿਨ੍ਹਾਂ ਨੂੰ ਕਿਸੇ ਟੈਕਨੀਕਲ ਜਾਂ ਫਿਜ਼ੀਕਲ ਪ੍ਰੋਬਲਮ ਕਰਕੇ ਨਹੀਂ ਕਰ ਸਕਦੇ, ਉਹ ਵੈਸੇ ਬਜਰੰਗ ਦਲ ਤੇ ਸ- ਵਿਸ਼ਵ ਹਿੰਦੂ ਪਰਿਸ਼ਦ ਦਾ ਸਹਿਯੋਗ ਕਰਨ।
ਮੇਰਾ ਨਾਮ ਜੀਵਨ ਪ੍ਰਕਾਸ਼ ਵਾਲੀਆ, ਵਿਸ਼ਵ ਹਿੰਦੂ ਪਰਿਸ਼ਦ ਦਾ ਜ਼ਿਲ੍ਹਾ ਅਧਿਅਕਸ਼ ਕਪੂਰਥਲੇ ਤੋਂ।
ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਕਰ
ਇਹ ਇਕੱਠੇ ਹੋਣ ਦਾ ਕਾਰਨ ਸਾਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਸੋਲਾਂ ਨਵੰਬਰ ਨੂੰ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਧਰਮ ਸਭਾ ਦੇ ਵਿੱਚ ਇੱਕ ਕੈਂਪ ਲੱਗ ਰਿਹਾ, ਖੂਨ ਕੈਂਪ। ਵੀ ਖੂਨ ਕੈਂਪ ਇਸ ਕਰਕੇ ਲਾ ਰਹੇ ਆ ਕਿ ਇਹਨੂੰ ਮੌਕੇ ਤੇ ਖੂਨ ਨਹੀਂ ਲੱਭਦਾ, ਜੇ ਹਸਪੀਟਲ ਕੋਲ ਖੂਨ ਹੋਊਗਾ ਤੇ ਉਹ ਖੂਨ ਮਰੀਜ਼ ਨੂੰ ਦੇ ਸਕਦੇ ਆ, ਇਸ ਕਰਕੇ ਅਸੀਂ ਖੂਨ ਕੈਂਪ ਲਾ ਰਹੇ ਹਾਂ।
ਔਰ ਇਹ ਕਿੰਨਵਾਂ ਸਰ?
ਇਹ ਤੀਸਰਾ ਜੀ।
ਅਸੀਂ ਆਪਣੇ ਅ, ਜਿਹੜੀ ਖੂਨ ਹੁੰਦਾ ਹੈਗਾ ਆ, ਉਹ ਅ, ਉਹਨੂੰ ਬਣਾਉਣ ਲਈ ਕੋਈ ਮਸ਼ੀਨ ਨਹੀਂ ਹੁੰਦੀ। ਇਸ ਕਰਕੇ ਇਹ ਇਹ ਇੱਕ ਇਨਸਾਨ ਤੋਂ ਦੂਸਰੇ ਇਨਸਾਨ ਨੂੰ ਜਿਹੜਾ ਖੂਨਦਾਨ ਕੀਤਾ ਜਾਂਦਾ ਹੈਗਾ ਤੇ ਇਹ ਖੂਨਦਾਨ ਦੇਣਾ ਬਹੁਤ ਜ਼ਰੂਰੀ ਹੈਗਾ ਤਾਂ ਕਿ ਕਦੀ ਅ, ਕਿਸੇ ਦੀ ਵੀ ਲੋੜ ਪਵੇ ਤੇ ਉਹਨਾਂ ਦੀ ਜਾਨ ਜਿਹੜੀ ਹੈਗੀ ਆ ਬਚਾਈ ਜਾ ਸਕੇ। ਤੋ ਆਪ ਜੀ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਬਲੱਡ ਡੋਨੇਟ ਕਰ ਚੁੱਕਾ ਵਾਂ। ਖੂਨ ਦਾਨ ਕਰਨ ਦੇ ਨਾਲ ਕੋਈ ਪ੍ਰੋਬਲਮ ਨਹੀਂ ਆਏਗੀ, ਸੌ ਬਿਮਾਰੀਆਂ ਦਾ ਸਗੋਂ ਹੱਲ ਹੋਏਗਾ। ਡਾਕਟਰ ਵੀ ਆਪਾਂ ਨੂੰ ਸਲਾਹ ਦਿੰਦੇ ਆ ਕਿ ਆਪਣਾ ਖੂਨ ਦਾਨ ਕਰੋਗੇ ਤਾਂ ਖੂਨ ਤੁਹਾਡਾ ਗਾੜਾ ਨਹੀਂ ਹੋਏਗਾ। ਖੂਨ ਗਾੜਾ ਹੋਣ ਦਾ ਮਤਲਬ ਕਈ ਬਿਮਾਰੀਆਂ ਦਾ ਘਰ। ਸੋ ਆਪਣੇ ਇੱਕ ਬਲੱਡ ਡੋਨੇਟ ਕਰਨ ਨਾਲ ਕਿਸੇ ਦੀ ਅਗਰ ਜ਼ਿੰਦਗੀ ਬਚਦੀ ਹੈ ਤੇ ਆਪਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਔਰ ਮੇਰੀ ਸਭ ਦੇ ਅੱਗੇ ਅਪੀਲ ਹੈ ਕਿ ਸੋਲਾਂ ਤਰੀਕ ਨੂੰ ਸ੍ਰੀ ਸਨਾਤਨ ਧਰਮ ਸਭਾ ਵਿੱਚ ਨੌਂ ਤੋਂ ਪੰਜ ਵਜੇ ਤੱਕ ਜ਼ਰੂਰ ਪਹੁੰਚੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਇਸ ਖੂਨਦਾਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਖੂਨਦਾਨ ਕਰਕੇ ਸਾਡੇ ਦੇਸ਼ ਤੇ ਸਮਾਜ ਦੀ ਸੇਵਾ ਕਰੋ। ਧੰਨਵਾਦ।
ਪ੍ਰਸ਼ਨ ਦਿੱਤਾ ਵੀ ਅਸੀਂ ਜ਼ਰੂਰ ਪਹੁੰਚਾਂਗੇ, ਤਾਂ ਅਸ- ਮੈਂ ਕਪੂਰਥਲਾ ਵਾਸੀਆਂ ਨੂੰ ਬੇਨਤੀ ਕਰਦਾ ਇਸ ਖੂਨਦਾਨ ਬੈ- ਕੈਂਪ ਦੇ ਵਿੱਚ ਜ਼ਰੂਰ ਪਹੁੰਚ ਕੇ ਦੇਸ਼ ਦੇ ਸ਼ਹੀਦਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਆ ਤੇ ਉੱਥੇ ਜ਼ਰੂਰ ਪਹੁੰਚੋ ਤਾਂ ਆਪਣੀ ਸੇਵਾ।
ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਹੁਣ ਕੋਈ ਮੌਕਾ ਨਾ ਖੁੰਝਿਓ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਲਾਗੇ ਆਪਣੇ ਵੀਡੀਓ ਪਹੁੰਚਾ ਸਕਦੇ ਹੋ। ਜਾਓ ਧਰਮ ਸਭਾ ਵਿਖੇ ਸ਼ਹੀਦਾਂ ਨੂੰ ਸਮਰਪਿਤ ਜੋ ਖੂਨਦਾਨ ਕੈਂਪ ਲੱਗ ਰਿਹਾ, ਉਹ 'ਚ ਆਪਣਾ ਹਿੱਸਾ ਪਾਓ ਤੇ ਜਿਹੜਾ ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੇ ਕੰਮ ਆ ਸਕੇ ਤੇ ਖੂਨਦਾਨ ਨੂੰ ਮਹਾਦਾਨ ਆਪਾਂ ਸਾਬਿਤ ਕਰ
ਸਾਰੇ ਨੌਜਵਾਨ ਜਿੰਨੇ ਆ ਚੰਗੇ ਕੰਮਾਂ 'ਚ ਲੱਗੇ ਹੋਏ ਆ, ਆਪਾਂ ਇਹਨਾਂ ਦਾ ਸਮੇਂ ਸਮੇਂ ਸਿਰ ਜੋ ਵੀ ਕੰਮ ਕਰਦੇ ਆ, ਉਹਨਾਂ ਦਾ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਉਸੇ ਹੀ ਕੜੀ 'ਚ ਆਪਾਂ ਸੋਲਾਂ ਤਰੀਕ ਨੂੰ ਸਵੇਰੇ ਨੌ ਤੋਂ ਲੈ ਕੇ ਪੰਜ ਵਜੇ ਤੱਕ ਸਨਾਤਨ ਧਰਮ ਸਭਾ ਵਿੱਚ ਆ ਕੇ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰੀਏ। ਬਹੁਤ ਬਹੁਤ ਧੰਨਵਾਦ।
ਵੀ ਬਹੁਤ ਵਧੀਆ ਹੈ, ਹਾਰਟ ਅਟੈਕ ਵਰਗੀ ਬਿਮਾਰੀਆਂ ਤੋਂ ਆਪਾਂ ਬਚ ਸਕਦੇ ਹਾਂ। ਇਸ ਦੇ ਨਾਲ ਆਪਣਾ ਮੈਟਾਬੋਲਿਜ਼ਮ ਵੀ ਸਹੀ ਰਹਿੰਦਾ ਹੈ, ਆਇਰਨ ਦੇ ਵਿੱਚ ਵੀ ਸੁਧਾਰ ਆਉਂਦਾ ਹੈ। ਇਸ ਕਰਕੇ ਤੁਸੀਂ ਸਾਰੇ ਦਿਨ ਐਤਵਾਰ ਸੋਲਾਂ ਨਵੰਬਰ ਸਨਾਤਨ ਧਰਮ ਸਭਾ ਕਪੂਰਥਲਾ ਵਿੱਚ ਪਹੁੰਚ ਕੇ ਇਸ ਖੂਨਦਾਨ ਵਿੱਚ, ਮਹਾਦਾਨ ਵਿੱਚ ਆ ਕੇ ਆਪਣਾ ਬਹੁਮੁੱਲੇ ਯੋਗਦਾਨ ਪਾਓ। ਧੰਨਵਾਦ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਵੱਧ ਤੋਂ ਵੱਧ ਇਸ ਖੂਨਦਾਨ ਕੈਂਪ ਦਾ ਹਿੱਸਾ ਬਣ ਕੇ ਆਪਣੇ ਦੇਸ਼ ਕੌਮ ਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਹੈ ਉਹ ਪਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਆਨੰਦ ਹੈ ਜੀ, ਜ਼ਿਲ੍ਹਾ ਸੰਯੋਜਕ ਬਜਰੰਗ ਦਲ ਕਪੂਰਥਲਾ।
ਔਰ ਤੁਸੀਂ ਇਕੱਠੇ ਹੋਏ ਹੋ, ਕੀ ਕਰ
ਹਾਂਜੀ ਸਰ, ਅਸੀਂ ਸੋਲਾਂ ਨਵੰਬਰ ਦਿਨ ਐਤਵਾਰ ਸਵੇਰੇ ਨੌਂ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਸ੍ਰੀ ਸਨਾਤਨ ਧਰਮ ਸਭਾ ਦੇ ਵਿੱਚ ਇੱਕ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਤੇ ਮੇਰੇ ਸਮੂਹ ਆਪਣੇ ਸ਼ਹਿਰ ਨਿਵਾਸੀਆਂ ਤੋਂ ਬੇਨਤੀ ਹੈਗੀ ਆ ਕਿ ਇਸ ਖੂਨਦਾਨ ਕੈਂਪ 'ਚ ਵੱਧ ਚੜ੍ਹ ਕੇ ਹਿੱਸਾ ਲੈਣ।
ਜੈ ਸ਼੍ਰੀ ਰਾਮ। ਮੈਂ ਸੰਦੀਪ ਪੰਡਤ, ਡਿਸਟ੍ਰਿਕਟ ਯੂਥ ਪ੍ਰੈਜ਼ੀਡੈਂਟ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ। ਅੱਜ ਬੜੇ ਮਾਣ ਵਾਲੀ ਗੱਲ ਆ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਖੂਨਦਾਨ ਮਹਾਨ ਦਾਨ ਹੁੰਦਾ, ਇਸ ਤੋਂ ਉੱਪਰ ਕੋਈ ਦਾਨ ਨਹੀਂ ਹੁੰਦਾ। ਇਸੇ ਤਹਿਤ ਅਹ, ਵਿਸ਼ਵ ਹਿੰਦੂ ਪਰਿਸ਼ਦ ਔਰ ਬਜਰੰਗ ਦਲ ਦੀ ਟੀਮ ਵੱਲੋਂ ਸੋਲਾਂ ਨਵੰਬਰ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਧਰਮ ਸਭਾ ਵਿੱਚ ਇੱਕ ਬੜਾ ਵੱਡਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ, ਜਿਹਦੇ ਵਿੱਚ ਉਹ ਸਾਡੇ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਜਿੰਨੇ ਵੀ ਸਾਥੀ, ਜਿੰਨੇ ਵੀ ਦਾਨੀ ਸੱਜਣ ਖੂਨਦਾਨ ਕਰਨਾ ਚਾਹੁੰਦੇ ਨੇ, ਉਹ ਸਾਰੇ ਧਰਮ ਸਭਾ ਵਿਖੇ ਪਹੁੰਚਣ। ਸਵੇਰੇ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸੋਲਾਂ ਨਵੰਬਰ ਨੂੰ ਖੂਨਦਾਨ ਕੈਂਪ ਲਗਾਇਆ ਜਾਏਗਾ, ਤਾਂ ਕਿ ਤੁਹਾਡੇ ਦੁਆਰਾ ਦਿੱਤਾ ਗਿਆ ਖੂਨ ਕਿਸੇ ਦੀ ਇੱਕ ਅਨਮੋਲ ਜ਼ਿੰਦਗੀ ਨੂੰ ਬਚਾ ਸਕੇ। ਜੈ ਸ਼੍ਰੀ ਰਾਮ।